ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਕਹਾਣੀ ਦਾ ਨਾਂ ਸਫ਼ਰ ਦੇ ਰਿਸ਼ਤੇ, ਲੇਖਕ ਜਗਜੀਤ ਸਿੰਘ ਡੱਲ। ਰੇਲ ਦਾ ਪਹਿਲੀ ਵਾਰ ਸਫ਼ਰ ਕਰ ਰਿਹਾ ਸੀ। ਮੈਂ ਆਪਣੇ ਪਿੰਡ ਤੋਂ ਹਰਿਆਣਾ ਦੇ ਸ਼ਹਿਰ ਜਗਾਧਰੀ ਜਾਣਾ ਸੀ। ਅੰਮ੍ਰਿਤਸਰ ਤੋਂ ਟਿਕਟ ਲੈ ਕੇ ਦਿੱਲੀ ਵਾਲੀ ਵਾਇਆ ਜਗਾਧਰੀ ਦੀ ਟ੍ਰੇਨ ਵਿੱਚ ਚੜ੍ਹ ਗਿਆ। ਬਾਹਲੀ ਜਾਣਕਾਰੀ ਨਹੀਂ ਰੇਲ ਦੇ ਸਫ਼ਰ ਬਾਰੇ। ਜਗਾਧਰੀ ਸ਼ਹਿਰ ਘਰ ਵਾਲਿਆਂ ਦੱਸਿਆ ਸੀ ਕਿ ਜਗਾਧਰੀ ਵਰਕਸ਼ਾਪ ਤੇ ਉਤਰ ਜਾਈਂ। ਜਦੋਂ ਟ੍ਰੇਨ ਵਿੱਚ ਐਂਟਰੀ ਕੀਤੀ ਤਾਂ ਕਾਫੀ ਭੀੜ ਸੀ, ਪਰ ਇੱਕ ਸੀਟ ਉੱਪਰ ਇੱਕ ਸਵਾਰੀ ਬੈਠੀ ਸੀ। ਮੈਨੂੰ ਨਹੀਂ ਪਤਾ ਕਿ ਉਹ ਬੁੱਕ ਕਰਵਾਈ ਸੀ ਉਹਨਾਂ ਜਾਂ ਕਿਵੇਂ ਸੀ। ਉਸ ਸੀਟ ਨਾਲ ਖੜ੍ਹ ਗਿਆ। ਦਸ ਕੁ ਮਿੰਟ ਖੜ੍ਹੇ ਨੂੰ ਵੇਖ ਉਸ ਸੋਹਣੀ ਸੁਨੱਖੀ ਮੁਟਿਆਰ ਨੇ ਮੇਰੇ ਚਿਹਰੇ ਵੱਲ ਚੰਗੀ ਤਰ੍ਹਾਂ ਤੱਕ ਕੇ ਮੈਨੂੰ ਬੈਠਣ ਦਾ ਇਸ਼ਾਰਾ ਕੀਤਾ ਅਤੇ ਆਪਣਾ ਬੈਗ ਥੋੜ੍ਹਾ ਅੱਗੇ ਕਰ ਲਿਆ। ਪਹਿਲਾਂ ਤਾਂ ਝਿਜਕ ਜਿਹਾ ਗਿਆ ਮੈਂ ਕਿ ਕਿਉਂ ਬੈਠਣਾ, ਕੋਈ ਜਾਣ ਨਾ ਪਹਿਚਾਣ। ਇੱਕ ਵਾਰ ਫਿਰ ਉਸਨੇ ਇਸ਼ਾਰਾ ਕੀਤਾ ਕਿ ਆਓ ਬੈਠ ਜਾਓ, ਸੀਟ ਖਾਲੀ ਆ, ਤਾਂ ਮੈਂ ਬਹਿ ਗਿਆ। ਆਪਣੇ ਧਿਆਨ ਆਪਣਾ ਤੇਤੀ ਪੰਦਰਾਂ ਨੋਕੀਆ ਮੋਬਾਈਲ ਕੱਢਿਆ ਤੇ ਸੱਪ ਵਾਲੀ ਗੇਮ ਖੇਡਣ ਵਿੱਚ ਰੁੱਝ ਗਿਆ। ਉਹ ਮੇਰੇ ਵੱਲ ਲਗਾਤਾਰ ਤੱਕ ਰਹੀ ਸੀ। ਬੋਲਣ ਨੂੰ ਵੀ ਕਾਹਲੀ ਸੀ ਉਹ ਕੁਛ, ਪਰ ਬੋਲ ਨਹੀਂ ਰਹੀ ਸੀ। ਰੇਲ ਦਾ ਹਾਰਨ ਵੱਜਾ ਤਾਂ ਉਹ ਆਪਣੇ ਸਫ਼ਰ ਵੱਲ ਵਧਣ ਲੱਗੀ। ਹੁਣ ਉਸ ਮੁਟਿਆਰ ਨੇ ਮੇਰੇ ਮੋਢੇ ਤੇ ਹੱਥ ਜਿਹਾ ਰੱਖਦੀ ਨੇ ਕਿਹਾ ਕਿ ਕਿੱਥੋਂ ਆਏ ਹੋ ਤੁਸੀਂ ਤੇ ਕਿੱਥੇ ਜਾਣਾ ਆ? ਮੈਂ ਹੈਰਾਨ ਜਿਹਾ ਹੋ ਬੋਲ ਪਿਆ ਕਿ ਮੈਂ ਡੱਲ ਪਿੰਡ ਤੋਂ ਆਇਆ ਤੇ ਜਗਾਧਰੀ ਜਾਣਾ। ਨਾਲ ਹੀ ਉਸ ਦਾ ਵੀ ਪੁੱਛ ਲਿਆ ਕਿ ਤੁਸੀਂ ਕਿੱਥੇ ਚੱਲੇ ਹੋ? ਉਸਨੇ ਦੱਸਿਆ ਕਿ ਮੈਂ ਦਿੱਲੀ ਜਾਣਾ ਆਪਣੀ ਜੌਬ ਤੇ, ਮੈਂ ਅੰਮ੍ਰਿਤਸਰ ਤੋਂ ਆ ਅਤੇ ਸਾਲ ਵਿੱਚ ਇੱਕ ਵਾਰ ਆਉਂਦੀ ਹਾਂ ਇੱਥੇ। ਨਾਲ ਦੱਸਿਆ ਕਿ ਕਾਲਜ ਵਿੱਚ ਪ੍ਰੋਫੈਸਰ ਆ। ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਮੈਨੂੰ ਪੁੱਛਿਆ ਤੁਸੀਂ ਕੀ ਕਰਦੇ? ਮੈਂ ਆਪਣਾ ਪਰਿਚੈ ਦੇ ਦਿੱਤਾ ਕਿ ਕਲਿਆਣੀ ਕਿਹਾ ਮੇਰਾ। ਸਾਡੀਆਂ ਗੱਲਾਂ ਕਾਫੀ ਡੂੰਘੀਆਂ ਹੋ ਗਈਆਂ ਸੀ। ਛੋਟੇ-ਛੋਟੇ ਕਈ ਸਟੇਸ਼ਨ ਗੱਲਾਂ ਵਿੱਚ ਹੀ ਲੰਘ ਗਏ। ਉਹਦੀਆਂ ਗੱਲਾਂ ਵਿੱਚ ਇੱਕ ਵੱਖਰਾ ਹੀ ਸਰੂਰ ਜਿਹਾ ਸੀ। ਉੱਚੇ ਲੰਮੇ ਕੱਦ ਦੀ ਉਹ ਮੁਟਿਆਰ ਇੱਕ ਵੱਖਰੀ ਪਹਿਚਾਣ ਦੀ ਮਾਲਕ ਸੀ। ਜਦੋਂ ਉਹ ਕੋਈ ਲਫ਼ਜ਼ ਬੋਲਦੀ ਤਾਂ ਹਲਕੀ ਜਿਹੀ ਬੁੱਲ੍ਹਾਂ ਉੱਪਰ ਲਾਈ ਲਿਪਸਟਿਕ ਉਹਦੇ ਦੁੱਧ ਵਰਗੇ ਸਫੈਦ ਦੰਦਾਂ ਨੂੰ ਇੱਕ ਵੱਖਰੀ ਹੀ ਚਮਕ ਦਿੰਦੀ।
ਇੱਕ ਦੋ ਘੰਟਿਆਂ ਦੇ ਸਫ਼ਰ ਦੌਰਾਨ ਹੀ ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਮੇਲ ਬਣ ਗਏ ਉਸ ਨਾਲ। ਆਖਰ ਵਿੱਚ ਆਪਣੇ ਹੱਥ ਨੂੰ ਮੇਰੇ ਹੱਥ ਵੱਲ ਵਧਾ ਕੇ ਕਹਿਣ ਲੱਗੀ, ਤੁਸੀਂ ਬਹੁਤ ਸੋਹਣੇ ਹੋ ਤੇ ਸਾਊ ਵੀ ਹੋ। ਮੈਂ ਵੀ ਸੰਗਦੇ ਜਿਹੇ ਨੇ ਕਹਿ ਦਿੱਤਾ, ਨਹੀਂ ਮੈਡਮ ਜੀ, ਤੁਸੀਂ ਵੱਧ ਸੋਹਣੇ ਹੋ, ਤੁਸੀਂ ਇੱਕ ਉੱਚ ਕੋਟੀ ਦੇ ਪ੍ਰੋਫੈਸਰ ਵੀ ਹੋ ਤੇ ਵੱਧ ਪੈਸੇ ਵਾਲੇ ਵੀ। ਤਾਂ ਮੇਰੇ ਮੂੰਹ ਅੱਗੇ ਹੱਥ ਰੱਖਦੀ ਕਹਿਣ ਲੱਗੀ, ਨਾ ਜਗਜੀਤ, ਤੇਰੇ ਲਈ ਮੈਂ ਪ੍ਰੋਫੈਸਰ ਨਹੀਂ, ਤੇਰੀ ਦੋਸਤ ਆਂ। ਐਸਾ ਉਸਦੇ ਨਾਲ ਦਿਲ ਭਿੱਜਿਆ ਕਿ ਉਸ ਤੋਂ ਦੂਰ ਹੋਣ ਨੂੰ ਦਿਲ ਨਾ ਕਰੇ ਤੇ ਜਗਾਧਰੀ ਦਾ ਨਾਮ ਸੁਣਦੇ ਹੀ ਦਿਲ ਦੀ ਧੜਕਣ ਤੇਜ਼ ਹੋਣ ਲੱਗੇ ਕਿ ਸੋਨੀਆ ਨੂੰ ਛੱਡਣਾ ਪੈ ਜਾਣਾ। ਚਲੋ ਦੂਰ ਜਾ ਕੇ ਲੋਕ ਕਹਿਣ ਲੱਗੇ, ਜਗਾਧਰੀ ਵਰਕਸ਼ਾਪ ਆ ਗਈ ਅਤੇ ਉਸ ਸਟੇਸ਼ਨ ਦੇ ਮੁਸਾਫਰਾਂ ਨੇ ਆਪਣਾ ਸਮਾਨ ਹੇਠਾਂ ਉਤਾਰਨ ਲਈ ਤਿਆਰੀ ਕਰ ਲਈ, ਪਰ ਮੇਰੇ ਤੋਂ ਇਹ ਵਕਤ ਬੜਾ ਕੁਛ ਖੋਹਣਾ ਚਾਹੁੰਦਾ ਸੀ। ਆਖਰ ਉਹ ਸਟੇਸ਼ਨ ਆ ਗਿਆ ਤੇ ਸੋਨੀਆ ਨੇ ਵੀ ਆਪਣਾ ਮਨ ਜਿਹਾ ਭਰ ਕੇ ਮੈਨੂੰ ਆਪਣੀ ਪਾਣੀ ਵਾਲੀ ਬੋਤਲ ਦਿੱਤੀ ਤੇ ਸਟੇਸ਼ਨ ਤੋਂ ਪਾਣੀ ਲਿਆ ਕੇ ਦੇਣ ਨੂੰ ਕਿਹਾ। ਮੈਂ ਬੋਤਲ ਲਿਆ ਜਦੋਂ ਫੜਾਈ ਤਾਂ ਆਪਣੀਆਂ ਸੁਰਮਈ ਅੱਖਾਂ ਵਿੱਚੋਂ ਹੰਝੂਆਂ ਦੀ ਲਾਟ ਨੂੰ ਕੱਢਦੀ ਹੋਈ ਮੈਨੂੰ ਬੈਠਣ ਲਈ ਕਹਿਣ ਲੱਗੀ, ਦਿਲ ਮੇਰਾ ਵੀ ਨਾ ਕਰੇ ਉਤਰਨ ਨੂੰ। ਬੜੀ ਹਿੰਮਤ ਜਿਹੀ ਕਰਕੇ ਉਤਰ ਗਿਆ, ਪਰ ਉਸਦੇ ਵੱਲੋਂ ਫਿਰ ਮੈਨੂੰ ਆਵਾਜ਼ ਮਾਰ ਕੇ ਦਿੱਲੀ ਜਾਣ ਨੂੰ ਕਿਹਾ ਤਾਂ ਮੈਂ ਵੀ ਨਾਂਹ ਨਾ ਕੀਤੀ ਤੇ ਅਸੀਂ ਦਿੱਲੀ ਚਲੇ ਗਏ, ਜਿੱਥੇ ਮੈਨੂੰ ਉਸਨੇ ਅਗਲੇ ਹੀ ਪਲ ਫਿਰ ਟ੍ਰੇਨ ਤੇ ਬਿਠਾ ਕੇ ਆਪਣਾ ਨੰਬਰ ਦੇ ਦਿੱਤਾ। ਮੇਰਾ ਨੰਬਰ ਲੈਣਾ ਭੁੱਲ ਗਈ ਤੇ ਜਾ ਕੇ ਕਾਲ ਕਰਨ ਨੂੰ ਕਿਹਾ ਤੇ ਮੇਰੀ ਟਿਕਟ ਜਗਾਧਰੀ ਦੀ ਕਰਵਾ ਦਿੱਤੀ, ਪਰ ਮੇਰੀ ਕਿਸਮਤ ਨੇ ਮੈਨੂੰ ਧੋਖਾ ਦੇ ਦਿੱਤਾ। ਉਸ ਦਾ ਨੰਬਰ ਮੇਰੇ ਤੋਂ ਕਿਤੇ ਗੁੰਮ ਹੋ ਗਿਆ ਤੇ ਅੱਜ ਤੱਕ ਨਹੀਂ ਮਿਲਿਆ। ਉਸ ਦੇ ਨਾਲ ਕੁਝ ਪਲਾਂ ਵਿੱਚ ਇੱਕ ਅਟੁੱਟ ਰਿਸ਼ਤਾ ਬਣ ਗਿਆ, ਪਰ ਉਸ ਦੇ ਨਾਲ ਕੀਤਾ ਫਿਰ ਮਿਲਣ ਦਾ ਵਾਅਦਾ ਅੱਜ ਵੀ ਮੈਨੂੰ ਝੂਠਿਆਂ ਪਾ ਰਿਹਾ। ਕਈ ਸਾਲ ਬੀਤ ਗਏ, ਪਰ ਉਸ ਮੁਟਿਆਰ ਦੀਆਂ ਯਾਦਾਂ ਅੱਜ ਵੀ ਦਿਲ ਵਿੱਚ ਧੜਕਦੀਆਂ ਨੇ ਤੇ ਹਰ ਆਉਣ ਵਾਲੀ ਰੇਲ ਵਿੱਚ ਉਸਦੇ ਆਉਣ ਦਾ ਅਹਿਸਾਸ ਜਿਹਾ ਹੁੰਦਾ। ਕਈ ਸਾਲਾਂ ਬਾਅਦ ਫਿਰ ਉਸ ਦੀ ਯਾਦ ਨੇ ਤਾਜ਼ਾ ਹੋ ਕੇ ਇਸ ਕਹਾਣੀ ਨੂੰ ਲਿਖਣ ਲਈ ਮਜਬੂਰ ਕਰ ਦਿੱਤਾ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਛੋਟੀ ਜਿਹੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।